ਸੋ ਬਾਈ ਜੀ ਪਹੁੰਚ ਗਏ ਆਪਾਂ ਹੁਣ ਇੱਥੋਂ ਦੀ ਆਪਣਾ ਸਫ਼ਰ ਇੱਥੇ ਤੱਕ ਸੀ ਤੱਕ ਸ਼੍ਰੀ ਪਟਨਾ ਸਾਹਿਬ। ਇੱਥੋਂ ਦੀ ਹੁਣ ਸਾਈਕਲ ਆਪਾਂ ਪੈਕਿੰਗ ਕਰਕੇ ਲੁਧਿਆਣੇ ਨੂੰ ਭੇਜਾਂਗੇ ਤੇ ਆਪਾਂ ਆਵਾਂਗੇ ਟ੍ਰੇਨ 'ਚ। ਤੇ ਹੁਣ ਸਾਡੀਆਂ ਗੱਡੀਆਂ ਹੋ ਰਹੀਆਂ ਪੈਕ। ਤੇ ਪੈਕਿੰਗ ਕਰਨ ਲੱਗੇ ਆ ਤੇ ਪੈਕ ਕਰਕੇ ਤੇ ਸਾਡੇ ਕੋਰੀਅਰ ਰਾਹੀਂ ਪੰਜਾਬ ਪਹੁੰਚ ਜਾਊਗੇ। ਆਪਣੀ ਗੱਡੀ ਆਹ ਖੜੀ ਤੇ ਆਹ ਖੜੀ। ਲੋ ਜੀ, ਆਪਣਾ ਵੀ ਪੈਕ ਹੋ ਰਿਹਾ ਤੇ ਉਹ ਗੱਡੀ ਦਾ ਪੈਕ ਹੋ ਗਈ ਆ ਤੇ ਜਾਊਗੀਆਂ ਪੰਜਾਬ ਕੋਰੀਅਰ ਰਾਹੀਂ। ਤੇ ਆਪਾਂ ਫਿਰ ਇੱਥੋਂ ਦੀ ਫੜਾਂਗੇ ਟ੍ਰੇਨ 31 ਤਰੀਕ ਨੂੰ ਵਾਪਸੀ ਦੀ ਟ੍ਰੇਨ, ਕਿਉਂਕਿ ਬਾਈ ਜੀ ਤੁਹਾਨੂੰ ਪਤਾ ਆਪਣਾ ਕੰਮ ਵੀ ਆ ਏਸੀਆਂ ਦਾ ਤੇ ਅੱਗੇ ਹੋ ਗਿਆ ਸੀਜ਼ਨ ਚਾਲੂ, ਅੱਗੇ ਹੋ ਗਿਆ ਸੀਜ਼ਨ ਚਾਲੂ ਤੇ ਫਿਰ ਟਾਈਮ ਨਹੀਂ ਲੱਗਣਾ, 13 ਦਿਨ ਦੁਬਾਰਾ ਜਾਣ ਨੂੰ ਲੱਗ ਜਾਣੇ। ਸੋ ਹੁਣ ਆਪਾਂ ਜਾਵਾਂਗੇ ਵਾਪਸੀ ਟ੍ਰੇਨ 'ਚ ਤੇ ਸਾਈਕਲ ਸਾਡੇ ਪਹੁੰਚ ਜਾਣਗੇ 5 ਦਿਨ 'ਚ ਤੇ ਪਹੁੰਚ ਜੂਗੇ ਤੇ ਅਸੀਂ ਬਹਿ ਜਾਂਗੇ ਸ਼ਾਮ ਨੂੰ ਟ੍ਰੇਨ। ਹਾਂਜੀ ਬਾਈ ਜੀ, ਆਪਣੇ ਹੋ ਗਏ ਬਾਈ ਜੀ ਸਾਈਕਲ ਪੈਕ ਤੇ ਸਾਈਕਲ ਖੜਾਇਆ ਆ ਤੇ ਬਾਈ ਜੀ 5 ਦਿਨਾਂ 'ਚ ਪਹੁੰਚ ਜੂਗੇ ਆਪਣੇ ਟਿਕਾਣੇ ਤੇ। ਤੇ ਜਿਹੜੇ ਜਗ੍ਹਾ ਤੇ ਦਿੱਤੇ ਆ ਇਹਦੇ ਕੰਪਨੀ ਦਾ ਨਾਮ ਹੈਗਾ ਆਲ ਕਾਰਗੋ, ਆਲ ਕਾਰਗੋ ਤੇ ਗਤੀ, ਆਲ ਕਾਰਗੋ ਗਤੀ, ਇਹ ਨਾਮ ਹੈਗਾ ਇਹ ਕੰਪਨੀ ਦਾ ਜਿੱਥੇ ਆਪਾਂ ਸਾਈਕਲ ਛੱਡੇ ਆ ਤੇ ਇੱਥੋਂ ਦੀ ਕੋਰੀਅਰ ਹੋ ਜੂਗੇ ਪੰਜਾਬ ਵੱਲ ਨੂੰ। ਸੋ ਹੁਣ ਆਪਾਂ ਫੜਾਂਗੇ ਜਾ ਕੇ ਟ੍ਰੇਨ ਤੇ। ਬਾਈ ਜੀ ਅੱਗੇ ਵੀ ਸਾਡਾ ਸੀਜ਼ਨ ਸ਼ੁਰੂ ਹੋ ਗਿਆ ਤੇ ਹੁਣ ਤੁਸੀਂ ਵੀ ਕਹਿੰਦੇ ਯਾਰ ਇਹ ਕੰਮ ਦੋਨੋਂ ਕੀ ਕਰਦਾ। ਬਾਈ ਜੀ ਆਪਣਾ ਕੰਮ ਹੈਗਾ ਏਸੀ ਰਿਪੇਅਰਿੰਗ ਦਾ ਕੰਮ ਹੈਗਾ ਆ ਤੇ ਗਰਮੀਆਂ 'ਚ ਆਪਾਂ ਬਿਜੀ ਹੋ ਜਾਂਦੇ ਹਾਂ, ਠੰਡ 'ਚ ਜਦੋਂ ਫ੍ਰੀ ਹੁੰਦੇ ਆ ਤੇ ਆਪਣੇ ਸਫ਼ਰਾਂ ਨੂੰ ਕਿਤੇ ਨਾ ਕਿਤੇ ਨਿਕਲ ਜੀਦਾ। ਸੋ ਹੁਣ ਠੰਡ 'ਚ ਆਪਾਂ ਆਏ ਸੀਗੇ ਅੱਗੇ ਬਾਈ ਜੀ, ਹੁਣ ਜ਼ੋਰ ਸ਼ੁਰੂ ਹੋ ਗਿਆ, ਸਰਵਿਸਾਂ ਹੋ ਗਈਆਂ, ਕੋਲ ਆ ਲੱਗ ਪਈਆਂ ਤੇ ਤਾਂ ਕਰਕੇ ਹੁਣ ਟ੍ਰੇਨ ਫੜਾਂਗੇ ਤੇ ਨਿਕਲਾਂਗੇ ਪੰਜਾਬ ਵੱਲ ਨੂੰ। ਸੋ ਟਿਕਟ ਵੀ ਆਪਣੀ ਬੁੱਕ ਹੋ ਗਈ ਹੋਈ ਆ ਤੇ ਸਾਈਕਲ ਛੱਡ ਤੇ ਸਾਡੇ 5 ਦਿਨਾਂ 'ਚ ਪਹੁੰਚ ਜੂਗੇ। ਤੇ ਹੁਣ ਚੱਲੀਏ ਆਪਾਂ ਇੱਥੋਂ ਦੀ ਹੁਣ ਆਟੋ ਫੜ ਕੇ ਗੁਰਦੁਆਰਾ ਸਾਹਿਬ। ਅੱਗੇ ਦੇ ਵੱਜ ਗਏ ਆ 1 ਤੇ ਹੁਣ ਚੱਲੇ ਆ ਅਸੀਂ ਵਾਪਸੀ ਪੰਜਾਬ ਵੱਲ ਨੂੰ ਤੇ ਬੈਗ ਹੋ ਗਏ ਆਪਣੇ ਪੈਕ ਤੇ ਹੁਣ ਜਾਵਾਂਗੇ ਆਪਾਂ ਟ੍ਰੇਨ ਰਾਹੀਂ ਲੁਧਿਆਣੇ ਵੱਲ ਨੂੰ ਪੰਜਾਬ ਵੱਲ। ਤੇ ਸਾਈਕਲ ਆਪਣੇ ਪਹੁੰਚ ਗਏ ਸੀ, ਪਹੁੰਚ ਗਏ ਹੋਣੇ ਆ, 4-5 ਦਿਨ 'ਚ ਪਹੁੰਚ ਜਾਣੇ ਆ ਤੇ ਬਸ ਅਸੀਂ ਵੀ ਹੁਣ ਨਿਕਲਣ ਲੱਗੇ ਆ। ਫਾਈਨਲੀ ਪਹੁੰਚ ਗਏ ਆ ਸਟੇਸ਼ਨ ਤੇ ਆਹ ਗੱਡੀ ਖੜੀ ਸੀ ਗੁਰਦੁਆਰਾ ਸਾਹਿਬ ਦੀ, ਫ੍ਰੀ ਸੇਵਾ ਆ ਤੇ ਲੈ ਕੇ ਵੀ ਜਾਂਦੀ ਆ ਸਟੇਸ਼ਨ ਤੋਂ ਬਾਈ ਜੀ ਗੁਰਦੁਆਰਾ ਸਾਹਿਬ ਤੇ ਛੱਡ ਕੇ ਵੀ ਜਾਂਦੀ ਆ ਸਟੇਸ਼ਨ। ਸੋ ਹੁਣ ਚੱਲੇ ਆ ਆਪਾਂ। ਫਾਈਨਲੀ ਬਾਈ ਜੀ ਪਹੁੰਚ ਗਏ ਆ ਆਪਣੇ ਟਿਕਾਣੇ ਤੇ, ਜਿੱਥੋਂ ਹੁਣ ਸ਼ੁਰੂਆਤ ਕੀਤੀ ਉੱਥੇ ਦਰਸ਼ਨ ਵੇਲੇ ਕਰਕੇ ਫਿਰ ਜਾਵਾਂਗੇ ਘਰੇ ਹੁਣ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਦੋ ਨੌਜਵਾਨ ਜਿਹੜੇ ਭਤੀਜੇ ਲੱਗਦੇ ਆਪਣੇ, ਪਟਨਾ ਸਾਹਿਬ ਦੀ ਧਰਤੀ ਤੋਂ ਜਿਹੜਾ ਸਾਈਕਲ ਯਾਤਰਾ ਕਰਕੇ ਆਏ ਆ 21 ਦਿਨਾਂ ਬਾਅਦ, ਤੇ ਅੱਜ ਇਹ ਦੁਬਾਰਾ ਗੁਰਦੁਆਰਾ ਚੜ੍ਹਦੀ ਕਲਾ ਸਾਹਿਬ ਵਿਖੇ ਪਹੁੰਚੇ ਆ ਤੇ ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ, ਕਿਉਂਕਿ ਅਚਾਨਕ ਇਹਨਾਂ ਨੇ ਦੱਸਿਆ ਨਹੀਂ ਕਿਸੇ ਨੂੰ ਵੀ। ਉਹ ਸਵੇਰੇ ਚਾਹ ਦੇ ਲੰਗਰ ਚੱਲਦੇ ਆ ਗੁਰੂ ਘਰ ਦੇ ਵਿੱਚ, ਤੇ ਜਦੋਂ ਬਾਹਰ ਆਪਾਂ ਨਿਕਲੇ ਤੇ ਉਧਰੋਂ ਤੁਰੇ ਆ ਰਹੇ ਸੀ, ਫਿਰ ਕਮੇਟੀ ਵੱਲੋਂ ਜਿਹੜਾ ਸਨਮਾਨ ਕੀਤਾ ਗਿਆ। ਸੋ ਇਦਾਂ ਦੇ ਨੌਜਵਾਨਾਂ ਨੂੰ ਉਪਰਾਲੇ ਕਰਨੇ ਚਾਹੀਦੇ ਆ ਔਰ ਚੜ੍ਹਦੀ ਕਲਾ ਵਿੱਚ ਰਹਿਣ ਸਾਡੇ ਵੀਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੋ ਇਕ।
ਸੋ ਬਾਈ ਜੀ, ਫਾਈਨਲੀ ਆਪਣੇ ਸਾਈਕਲ ਪਹੁੰਚ ਗਏ ਆ ਤੇ ਸਮਾਨ ਲਾਤਾ ਤੇ ਆ ਆਪਣਾ ਸੋਇਤ ਵੀਰ ਆਇਆ, ਇਹ ਤੋਂ ਵੀਰੇ ਤੋਂ ਕਰਾਇਆ ਸੀਗਾ ਤੇ ਕੋਰੀਅਰ। ਤੇ ਵੀ ਤੁਸੀਂ ਵੀ ਬਾਈ ਜੇ ਕਰਾਉਣਾ ਹੋਵੇ ਨੰਬਰ ਮੈਂ ਮੈਂਸ਼ਨ ਕਰ ਦੇਣਾ ਨੀਚੇ, ਤੇ ਤੁਸੀਂ ਜੋ ਵੀ ਕੰਮ ਆ ਬਾਈ ਜੀ, ਕੋਰੀਅਰ ਮਾਲ ਸਮਾਨ ਜੋ ਭੇਜਣਾ ਬਾਹਰ ਜਿੱਥੇ ਮਰਜ਼ੀ, ਤੇ ਵੀਰ ਨੂੰ ਕੰਟੈਕਟ ਕਰ ਲਿਓ। ਸੋ ਹੁਣ ਸਾਈਕਲ ਪਹੁੰਚ ਗਏ ਆਪਣੇ ਤੇ ਸਾਈਕਲ ਲੈ ਕੇ ਚੱਲੇ ਆ ਤੇ ਕਵਰ ਕੁਵਰ ਲਾਤਾ। ਚਲੋ ਚੰਗਾ ਵੀਰੇ, ਓਕੇ। ਸੋ ਫਾਈਨਲੀ ਬਾਈ ਜੀ ਪਹੁੰਚ ਗਏ ਘਰੇ ਤੇ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਿਆ ਏ ਤੇ ਬਹੁਤ ਮਾਨ ਸਨਮਾਨ ਮਿਲਿਆ ਗੁਰਦੁਆਰਾ ਦੀ ਕਮੇਟੀ ਵੱਲੋਂ। ਤੇ ਹੁਣ ਆਪਾਂ ਆ ਗਏ ਆ ਘਰੇ ਤੇ ਹੁਣ ਕਰਾਂਗੇ ਰੈਸਟ। ਤੇ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਬਾਈ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।